All to news channel ਦੇ ਵਿੱਚ ਤੁਹਾਡਾ ਸਵਾਗਤ। ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮਨਾਉਣ ਤੋਂ ਬਾਅਦ ਜਥਾ ਪਾਕਿਸਤਾਨ ਤੋਂ ਵਾਪਸ ਪਰਤਿਆ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। all to news the app we ਗੂਗਲ ਪਲੇ ਸਟੋਰ ਤੇ ਆ ਚੁੱਕਾ ਹੈ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਖਬਰਾਂ, ਰਿਪੋਰਟਸ ਅਤੇ ਵੀਡੀਓ ਇਸ ਦੇ ਅੰਦਰ ਹੀ ਦੇਖ ਸਕਦੇ ਹੋ। ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਪਾਕਿਸਤਾਨ ਵਿਖੇ ਮਨਾ ਕੇ ਅਟਾਰੀ ਬਾਰਡਰ ਰਾਹੀਂ ਜੱਥਾ ਭਾਰਤ ਪਰਤਿਆ। ਜਦੋਂ ਉਹ ਪਾਕਿਸਤਾਨ ਦੇ ਗੁਰਦੁਆਰਾ ਸਾਹਿਬ ਦੇ darshan ਕਰਕੇ ਵਾਪਸ amritsar ਦੇ ਅਟਾਰੀ ਬਾਰਡਰ ਤੇ ਆਏ ਅਤੇ ਮਹਾਰਾਜਾ ਰਣਜੀਤ ਸਿੰਘ ਜੀ ਬਰਸੀ ਦੇ ਸਬੰਧ ਵਿੱਚ ਸੰਗਤਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਇਹ ਬਹੁਤ ਹੀ ਸ਼ਾਨਦਾਰ ਯਾਤਰਾ ਸੀ। ਸ਼੍ਰੀ Nankana Sahib, ਸ਼੍ਰੀ Panja Sahib, ਸ਼੍ਰੀ Kartarpur Sahib ਆਦਿ ਗੁਰਧਾਮਾਂ ਦੇ ਖੁੱਲੇ darshan ਕਰਦੇ ਹੋਏ ਉਹਨਾਂ ਨੂੰ ਗੁਰੂ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੋਈਆਂ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਅਤੇ ਪਾਕਿਸਤਾਨ ਸਰਕਾਰ ਦੇ ਭਰਪੂਰ ਸਹਿਯੋਗ ਵੀ ਉਹਨਾਂ ਨੂੰ ਮਿਲਿਆ ਤੇ ਕਿਸੇ ਕਿਸਮ ਦੀ ਉਹਨਾਂ ਨੂੰ ਮੁਸ਼ਕਿਲ ਨਹੀਂ ਆਈ। ਤਰਸੇਮ ਸਿੰਘ ਗੁਰਜਰਪੁਰਾ ਨੇ ਦੱਸਿਆ ਕਿ ਅਸੀਂ ਚਾਹੁੰਦੇ ਹਾਂ ਕਿ ਦੋਹਾਂ ਦੇਸ਼ਾਂ ਦੇ ਵਿਚਕਾਰ ਦੀਵਾਰ ਟੁੱਟੇ, ਭਾਈਚਾਰਾ ਵਧੇ ਤੇ ਵਪਾਰ ਵੀ ਵਧੇ। ਆਓ ਦੇਖਦੇ ਹਾਂ all to news ਦੀ ਇਹ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਅਸੀਂ ਗਏ Nankana Sahib, Nankana Sahib ਤੋਂ Panja Sahib, Panja Sahib ਤੋਂ Kartarpur Sahib, Kartarpur Sahib ਤੋਂ ਰੋੜੀ ਸਾਹਿਬ, ਰੋੜੀ ਤੋਂ ਅਸੀਂ ਆਏ ਹਾਂ ਲਾਹੌਰ ਡੇਰਾ ਸਾਹਿਬ। ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਸੌ ਚੁਰਾਸੀ ਬਰਸੀ ਮਨਾਈ ਗਈ ਆ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਬੜੇ ਪਿਆਰ ਦਿੱਤਾ, ਉਹਨਾਂ ਦੀ ਸੰਗਤ ਨੇ ਵੀ ਬੜਾ ਜ਼ਿਆਦਾ ਪਿਆਰ ਦਿੱਤਾ ਅਤੇ ਦਸ ਦਿਨ ਦਾ ਟੂਰ ਬੜਾ ਸੋਹਣਾ ਲੰਘਾ ਕੇ ਆਏ ਹਾਂ। ਮੇਰਾ ਕੀ ਦਸਵਾਂ ਗੇੜਾ ਸੀ, ਦਸ ਵਾਰੀ ਮੈਂ ਯਾਤਰਾ ਕਰਕੇ ਆਇਆ ਵਾਂ ਅਤੇ ਚਲੋ ਮਨ ਦੀਆਂ ਖੁਸ਼ੀਆਂ ਲੈ ਕੇ ਆਈ ਦੀਆਂ, ਹੋਰ ਤਾਂ ਖਰੀਦਾ ਖਰੀਦੀ ਕੁਛ ਨਹੀਂ ਕਰਦੇ ਅਤੇ ਬੜਾ ਸਕੂਨ ਮਿਲਦਾ ਵਾ।
ਦੁਬਾਰਾ ਰੱਬ ਨੇ ਕੋਸ਼ਿਸ਼ ਕੀਤੀ, ਗੁਰੂ ਨਾਨਕ ਸਾਹਿਬ ਨੇ ਜੇ ਮਿਹਰ ਕੀਤੀ, ਸਾਨੂੰ ਬੜਾ ਪਿਆਰ ਹੀ ਅਸੀਂ ਆਨੇ ਹਾਂ। ਸਾਡੇ ਮਨ ਦੇ ਵਿੱਚ ਇੱਕ ਬੜੀ ਖਾਸ ਰੀਝ ਸੀ ਜਿਹੜੀ ਅੱਜ ਪਾਤਸ਼ਾਹ ਨੇ ਪੂਰੀ ਕੀਤੀ। ਅਸੀਂ ਚਾਹੁੰਦੇ ਹਾਂ ਵੀ ਆਪਣੇ ਸਾਡੇ ਵੱਡੇ ਵਡੇਰੇ ਜੋ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦਾ ਅਸਥਾਨ ਵੇਖੀਏ, ਕਿਲ੍ਹਾ ਵੇਖੀਏ, ਜੋ ਗੁਰੂ ਰਾਮਦਾਸ ਸਾਹਿਬ ਜੀ ਉਹਨਾਂ ਦਾ ਅਸੀਂ ਘਰ ਜਾ ਕੇ ਵੇਖ ਕੇ ਆਈਏ, ਜਿੱਥੇ ਗੁਰੂ ਅਰਜਨ ਸਾਹਿਬ ਜੀ ਤੱਤੀਆਂ ਲੋਆਂ 'ਤੇ ਬੈਠੇ ਸੀ, ਉਹ ਜਗ੍ਹਾ ਨੂੰ ਅਸੀਂ ਅੱਖੀਂ ਦੇਖ ਕੇ ਆਈਏ। ਇਹ ਸਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ ਅਤੇ ਜੋ ਗੁਰੂ ਨਾਨਕ ਸਾਹਿਬ ਨੇ ਸਾਡਾ ਪੂਰਾ ਕੀਤਾ, ਅਸੀਂ ਬਹੁਤ ਖੁਸ਼ ਹਾਂ। ਅਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਅਗਾੜੀ ਸਾਡੇ ਜਿਹੜੇ ਬੱਚੇ ਆ, ਉਹਨਾਂ ਵਾਸਤੇ ਇਹ ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਜਿਵੇਂ Kartarpur Sahib ਹੋਇਆ, ਇੱਦਾਂ ਬਾਰਡਰ ਹੀ ਖੁੱਲ੍ਹ ਜਾਵੇ ਅਤੇ ਅਸੀਂ ਦੋ ਪੰਜਾਬ ਜਿਹੜੇ ਇੱਕ ਹੋ ਜਾਈਏ ਅਤੇ ਸਾਡੇ ਉਹ ਵੀ ਸੌਖੇ ਹੋ ਜਾਣ, ਅਸੀਂ ਵੀ ਸਾਡਾ ਵਪਾਰ ਚੱਲ ਪਵੇ। ਜੋ ਸਾਡੇ ਜਿੱਥੇ ਥੋੜ੍ਹੀਆਂ ਬੜੀਆਂ ਮੁਸ਼ਕਿਲਾਂ ਆਉਂਦੀਆਂ ਜ਼ਿਮੀਂਦਾਰਾਂ ਨੂੰ, ਜਿੱਦਾਂ ਕੋਈ ਮਟਰ ਨਹੀਂ ਇੱਥੇ ਚੁੱਕਦਾ, ਕੋਈ ਉਹ ਨਹੀਂ, ਅਤੇ ਉਹ ਵੀ ਜਨਤਾ ਥੋੜ੍ਹੀ ਜਿਹੀ ਖੁਸ਼ ਹੋ ਜੇ, ਅਸੀਂ ਵੀ ਖੁਸ਼, ਸਾਡਾ ਵਪਾਰ ਚੱਲ ਪਏ ਅਤੇ ਸਾਡੇ ਕੋਲ ਇਹ ਜਿਹਾ ਕਰਜ਼ਾ ਕੁਰਜ਼ਾ ਜਿਹੜਾ ਸਾਡੇ।
ਬਹੁਤ ਜੀ ਆਇਆਂ ਸਾਨੂੰ ਆਖਿਆ ਉਹਨਾਂ ਨੇ, ਸਾਡੀ ਬਹੁਤ ਹੀ ਜ਼ਿਆਦਾ ਸੇਵਾ ਸੰਬੰਧ ਕੀਤੇ, ਸਾਡੇ ਬਹੁਤ ਹੀ ਵਧੀਆ ਉਹਨਾਂ ਨੇ ਸੇਵਾ ਸੰਭਾਲ ਕੀਤੀ, ਸਾਡੀ ਜੀ ਆਇਆਂ ਆਖਿਆ। ਸਾਨੂੰ ਇਹ ਵਾ ਵੀ ਅਸੀਂ ਵੀ ਵੱਡੇ ਵਡੇਰਿਆਂ ਦੇ darshan ਕਰਕੇ ਆਈਏ, ਸਾਡੇ ਮਨ 'ਚ ਇੱਛਾ ਸੀ ਅਤੇ ਉਹ ਕਰਕੇ ਆਏ ਹਾਂ। ਇਹ ਵਾ ਰੱਬ ਅਗਾਂਹ ਵੀ ਪ੍ਰੇਰਨਾ ਦੇਵੇ ਇਹਨਾਂ ਬੱਚਿਆਂ ਨੂੰ ਵੀ, ਸਾਡਿਆਂ ਨੂੰ ਅਗਾਂਹ ਵੀ ਇਹ darshan ਕਰਨ। ਬਹੁਤ ਹੀ ਸਾਨੂੰ ਵਧੀਆ ਪਾਕਿਸਤਾਨ ਲੱਗਾ ਵਾ।
ਅਸੀਂ ਪਾਕਿਸਤਾਨ ਗੁਰਦੁਆਰਾ ਸਾਹਿਬ ਦੇ darshan ਕਰਨ ਗਏ ਸੀ, ਮਹਾਰਾਜ ਦੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮਨਾਉਣ ਵਾਸਤੇ, ਅਤੇ ਗੁਰਧਾਮਾਂ ਦੇ ਬਹੁਤ ਵਧੀਆ darshan ਕਰੇ। ਉੱਥੇ ਬਹੁਤ ਵਧੀਆ ਪ੍ਰਬੰਧ ਸੀ ਜੀ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ। ਲੰਗਰ ਦੇ ਬਹੁਤ ਵਧੀਆ ਪ੍ਰਬੰਧ ਸਨ, ਰਿਹਾਇਸ਼ ਦੇ ਬਹੁਤ ਵਧੀਆ ਪ੍ਰਬੰਧ ਸਨ। ਸਾਰੀ ਸੰਗਤ ਖੁਸ਼ ਖੁਸ਼ ਮੁੜੀ ਹੈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਾਕਿਸਤਾਨ 'ਚ darshan ਕਰਕੇ ਆਏ, ਸਾਨੂੰ ਬਹੁਤ ਵਧੀਆ ਲੱਗਿਆ। ਬਹੁਤ ਸਾਡੀ ਉਹਨਾਂ ਨੇ ਸੇਵਾ ਕੀਤੀ, ਬਹੁਤ ਵਧੀਆ ਲੱਗਿਆ ਸਾਨੂੰ। ਕਿਸੇ ਕਿਸਮ ਦੀ ਸਾਨੂੰ ਉਹਨਾਂ ਨੇ ਦਿੱਕਤ ਨਹੀਂ ਆਉਣ ਦਿੱਤੀ।
ਕਿਹੜੇ ਕਿਹੜੇ ਗੁਰਦੁਆਰੇ darshan ਕਰਕੇ ਆਏ?
ਹਾਂਜੀ, Nankana Sahib ਗਏ ਆ, ਸੱਚਾ ਸੌਦਾ ਸਾਹਿਬ ਗਏ ਆ, Kartarpur Sahib ਗਏ ਆ ਅਤੇ Panja Sahib ਗਏ।